ਹੈ ਕਹਾਂ ਡੁਲਾਵੇ ਜੀਉ। ਸਰਬ ਸੂਕੋ ਨਾਇ ਕੋ ਰਾਮ ਨਾਮ ਰਸ ਪੀਓ। ਕਬੀਰ ਕੰਚਨ ਕੀ ਕੁੰਡਲ ਬਨੇ, ਊਪਰ ਲਾਲ ਜੜਾਉ। ਦੀਸੈ ਦਾਦੇ ਕਾਰ ਜਿਉ, ਬਿਨ ਮਨ ਨਾਹੀ ਨਾਉ। ਕਬੀਰ ਐਸਾ ਏਕ ਆਧ, ਜੋ ਜੀਵਤ ਮਿਰਤਕ ਹੋਈ। ਨਿਰਭੈ ਹੋਈ ਕੇ ਗੁਰ ਰਵੈ, ਜਤ ਦੇਖੋ ਤਤ ਸੋਈ। ਕਬੀਰ ਜਾ ਦਿਨ ਹਉ ਮੁਆ, ਪਾਸੇ ਪਿਆ ਆਨੰਦ। ਮੋਹਿ ਮਿਲਿਓ ਪ੍ਰਭ ਆਪਣਾ, ਸੰਗੀ ਭਜੇ ਗੋਬਿੰਦ। ਕਬੀਰ ਸਭ ਤੇ ਹਮ ਬੁਰੇ, ਹਮ ਤਜ ਭਲੋ ਸਭ ਕੋਈ। ਜਿਨ ਐਸਾ ਕਰ ਬੁਝਿਆ, ਮੀਤ ਹਮਾਰਾ ਸੋਇ। ਕਬੀਰ ਆਈ ਮੁਝੇ ਪੈ, ਅਨਿਕ ਕਰੇ ਕਰ ਭੇਸ। ਹਮ ਰਾਖੇ ਗੁਰ ਆਪਣੇ, ਹੁਣ ਕੀਨੋ ਆਦੇਸ। ਕਬੀਰ ਸੋਈ ਮਾਰੀਐ, ਜੈ ਮੁਐ ਸੁਖ ਹੋਏ। ਭਲੋ ਭਲੋ ਸਭ ਕੋ ਕਹੈ, ਬੁਰੋ ਨਾ ਮਾਨੈ ਕੋਈ। ਕਬੀਰ ਰਾਤੀ ਹੋਵੈ ਕਾਰੀਆ, ਕਾਰੇ ਕੋ ਬੇਅੰਤ। ਲੈ ਫਾਹੇ ਉਠ ਧਾਵਤੇ, ਸੇ ਜਾਨ ਮਾਰੀ ਭਗਵੰਤ। ਕਬੀਰ ਚੰਦਨ ਕਾ ਬਿੜਵਾ ਭਲਾ, ਬੇੜਿਓ ਢਾਕ ਪਲਾਸ। ਹੋਏ ਭੀ ਚੰਦਨ ਹੋਏ ਰਹੇ ਵਸੇ ਜੋ ਚੰਦਨ ਪਾਸ। ਕਬੀਰ ਬਾਂਸ ਵਡਾਈ ਬੁੱਢਿਆ ਮਤ ਡੂਬੋ ਕੋਏ। ਚੰਦਨ ਕੈ ਨਿਕਟੈ ਵਸੈ ਬਾਂਸ ਸੁਗੰਧ ਨ ਹੋਈ। ਕਬੀਰ ਦਿਨ ਗਵਾਇਆ ਬੁਨੀ ਸਿਉ।